ਹਲਕਾ ਸਮਰਾਲੇ ਦੇ ਸ਼ੱਕੀ ਪਿੰਡਾਂ ਤੇ ਸ਼ੱਕੀ ਇਲਾਕਿਆਂ ਵਿੱਚ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ। ਐਸਐਸਪੀ ਦੀ ਅਗਵਾਈ ਹੇਠ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਮੁਹਿੰਮ ਵਿੱਢਦੇ ਹੋਏ ਸਮਰਾਲਾ ਦੇ ਵੱਖ-ਵੱਖ ਸ਼ੱਕੀ ਇਲਾਕਿਆਂ ਵਿੱਚ ਛਾਪੇਮਾਰੀ ਕੀਤੀ ਗਈ। ਸ਼ਹਿਰ ਦੇ ਨਾਲ-ਨਾਲ ਪਿੰਡਾਂ ਵਿੱਚ ਵੀ ਕਾਸੋ ਆਪਰੇਸ਼ਨ ਦੇ ਅਧੀਨ ਛਾਪੇਮਾਰੀ ਕੀਤੀ ਗਈ ਹੈ। ਐਸਐਸਪੀ ਅਵਨੀਤ ਕੌਂਡਲ ਨੇ ਦੱਸਿਆ ਕਿ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੁਣ ਦੁਬਾਰਾ ਨਸ਼ੇ ਦੇ ਖਿਲਾਫ ਕਾਰਵਾਈ ਵਿੱਢੀ ਗਈ ਹੈ। ਕਾਸੋ ਆਪਰੇਸ਼ਨ ਅਧੀਨ ਉਹਨਾਂ ਦੇ ਘਰਾਂ ਦੀਆਂ ਤਲਾਸ਼ੀਆਂ ਲਈਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਐਨਡੀਪੀਐਸ ਦੇ ਪਹਿਲਾਂ ਪਰਚੇ ਹੋਏ ਨੇ। ਉਹਨਾਂ ਦੱਸਿਆ ਕਿ ਨਸ਼ੇ ਦੇ ਵਪਾਰ ਕਰਨ ਵਾਲਿਆਂ ਦੀ ਪ੍ਰਾਪਰਟੀ ਵੀ ਹੁਣ ਕੇਸ ਨਾਲ ਅਟੈਚ ਕੀਤੀ ਜਾਂਦੀ ਹੈ। ਉਹਨਾਂ ਨਸ਼ੇ ਦੇ ਵਪਾਰੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਨਸ਼ੇ ਦੇ ਵਪਾਰ ਛੱਡ ਦੇਣ, ਕਿਉਂਕਿ ਨਹੀਂ ਤਾਂ ਉਹਨਾਂ ਦੀ ਵੀ ਪ੍ਰਾਪਰਟੀ ਨਾਲ ਅਟੈਚ ਕੀਤੀ ਜਾਵੇਗੀ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਜੀ, ਸਾਡਾ ਜਿਹੜਾ ਕੋਰਡਨ ਐਂਡ ਸਰਚ ਆਪਰੇਸ਼ਨ ਹੈ, ਇਹ ਕੱਲ੍ਹ ਤੋਂ ਹੀ ਅਸੀਂ ਇਹ ਮੁਹਿੰਮ ਫਿਰ ਤੋਂ ਸਟਾਰਟ ਕੀਤੀ ਹੈਗੀ। ਮਾਨਯੋਗ ਸੀਐਮ ਪੰਜਾਬ ਔਰ ਡੀਜੀਪੀ ਪੰਜਾਬ ਵੱਲੋਂ ਪੂਰੇ ਹੀ ਪੰਜਾਬ 'ਚ ਡਾਇਰੈਕਸ਼ਨਸ ਹੈ ਕਿ ਫਿਰ ਤੋਂ ਜਿਹੜੀ ਨਸ਼ੇ ਦੇ ਖਿਲਾਫ ਸਾਡੀ ਮੁਹਿੰਮ ਸੀ, ਪਹਿਲਾਂ ਵੀ ਜਾਰੀ ਸੀ, ਇਲੈਕਸ਼ਨਾਂ 'ਚ ਕਿਉਂਕਿ ਦੂਜੀ ਡਿਊਟੀਆਂ 'ਚ ਵੀ ਸਾਰੇ ਬਿਜ਼ੀ ਹੋ ਗਏ ਸੀਗੇ, ਇਸ ਕਰਕੇ ਹੁਣ ਅਸੀਂ ਦੁਬਾਰਾ ਫਰੈਸ਼ ਐਨਰਜੀ ਦੇ ਨਾਲ ਇਹ ਸਾਡੇ ਕੋਲ ਜਿੰਨੇ ਵੀ ਪੁਰਾਣੇ ਇਸ ਤਰ੍ਹਾਂ ਦੇ ਹੌਟ ਸਪੌਟਸ ਹੈ ਸਾਰੇ ਜ਼ਿਲ੍ਹਿਆਂ 'ਚ, ਜਿਵੇਂ ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰਾਂ, ਇੱਥੇ ਹੁਣ ਅਸੀਂ ਇਸ ਟਾਈਮ ਸਮਰਾਲੇ ਦੇ ਮਾਨੂਪੁਰ ਏਰੀਆ 'ਚ ਆਏ ਹੋਏ ਹਾਂ। ਡੀਐਸਪੀ ਸਮਰਾਲਾ, ਇਹਨਾਂ ਦੇ ਦੋਨੋਂ ਐਸਐਚਓਸ ਤੇ ਪੂਰੀ ਟੀਮ ਇੱਥੇ ਹੈਗੀ ਹੈ। ਇਸੇ ਤਰ੍ਹਾਂ ਅਸੀਂ ਕੱਲ੍ਹ ਵੀ ਵੱਖਰੇ ਵੱਖਰੇ ਤਿੰਨੋਂ ਸਬ ਡਿਵੀਜ਼ਨਸ 'ਚ ਕਾਸੋ ਆਪਰੇਸ਼ਨ ਚਲਾਇਆ ਸੀ। ਅੱਜ ਵੀ ਇਸ ਟਾਈਮ ਵੀ ਡੀਐਸਪੀ ਖੰਨਾ ਔਰ ਪਾਇਲ ਵੀ ਆਪਣੇ ਆਪਣੇ ਏਰੀਆ 'ਚ ਕਰ ਰਹੇ। ਜਿਹੜੇ ਵੀ ਸਾਡੇ ਪੁਰਾਣੇ ਐਨਡੀਪੀਐਸ ਦੇ ਪਰਚੇ ਹੈਗੇ, ਸਪੈਸ਼ਲੀ ਜਿਹੜੇ ਰਿਪੀਟ ਜਿਨ੍ਹਾਂ ਤੇ ਬਾਰ-ਬਾਰ ਐਫਆਈਆਰਸ ਹੁੰਦੇ, ਉਹਨਾਂ ਤੇ ਵੀ ਅਸੀਂ ਸਾਰਿਆਂ ਤੇ ਆਪਣਾ ਸਰਚ ਆਪਰੇਸ਼ਨਸ ਕੰਟੀਨਿਊ ਰੱਖਾਂਗੇ। ਤੇ ਜਿਹੜੀ ਸਾਨੂੰ ਲੇਟੈਸਟ ਵੀ ਡਰੱਗਸ ਦੀ ਇਨਪੁਟਸ ਆਉਂਦੀਆਂ ਕਿ ਜਿੱਥੇ ਕੋਈ ਪੁਆਇੰਟ ਆਫ ਸੇਲ ਨਸ਼ਾ ਵੇਚਣ ਦੀ ਸ਼ਿਕਾਇਤ ਆਉਂਦੀ ਹੈ, ਉਹਨਾਂ ਏਰੀਆਜ਼ ਤੇ ਅਸੀਂ ਫੋਕਸ ਕਰਾਂਗੇ। ਇਸ ਤੋਂ ਬਾਅਦ ਅਸੀਂ ਐਜ਼ ਪਰ ਇਨਫੋਰਮੇਸ਼ਨ ਕੋਈ ਵੱਡੇ ਜੋ ਸਮਗਲਰਸ ਦਾ ਕਿਸੇ ਦਾ ਪਤਾ ਲੱਗਦਾ, ਉਹਦੇ ਤੇ ਵੀ ਐਕਸ਼ਨ ਲਵਾਂਗੇ। ਨਾਲ ਦੇ ਨਾਲ ਸਾਡੀ ਜਿਹੜੀ ਇਹਨਾਂ ਦੀ ਮੂਵੇਬਲ ਔਰ ਇਮੂਵੇਬਲ ਪ੍ਰਾਪਰਟੀ ਅਟੈਚ ਹੁੰਦੀ ਹੈ, ਉਹਦਾ ਵੀ ਮੁਹਿੰਮ ਚੱਲ ਰਿਹਾ ਹੈ। ਪਿਛਲੇ ਦਿਨਾਂ ਹੀ ਸਾਨੂੰ ਸਮਰਾਲੇ ਦੇ ਦੋ ਇੱਦਾਂ ਦੇ ਐਨਡੀਪੀਐਸ ਦੇ ਸਮਗਲਰਸ ਹੈ, ਉਹਨਾਂ ਦੀ ਵੀ ਅਸੀਂ ਪ੍ਰਾਪਰਟੀ ਅਟੈਚ ਕਰਾਈ ਹੈ। ਸੋ ਇਹ ਅਸੀਂ ਫਰੈਸ਼ ਵਿਗਰ ਨਾਲ ਇਹ ਕੰਟੀਨਿਊ ਕਰਾਂਗੇ ਤੇ ਵੱਧ ਤੋਂ ਵੱਧ ਇਹਦੇ 'ਚ ਅਸੀਂ ਪੁਆਇੰਟ ਆਫ ਸੇਲ ਦੇ ਜਿਹੜੇ ਪੈਡਲਰਸ ਹੈ, ਉਹਨਾਂ ਨੂੰ ਫੜਾਂਗੇ।
ਮੈਮ, ਜਿਨ੍ਹਾਂ ਦੇ ਘਰੇ ਚੈਕਿੰਗ ਕੀਤੀ, ਉਹਨਾਂ ਤੇ ਕੋਈ ਘਰੋਂ ਬਰਾਮਦੀ ਕੁਝ ਹੋਇਆ?
ਜੀ, ਫਿਲਹਾਲ ਤਾਂ ਨਹੀਂ ਹੋਇਆ, ਬਟ ਅਸੀਂ ਇਹਨਾਂ ਨੂੰ ਵਾਰਨ ਵੀ ਕਰਕੇ ਆਏ ਹਾਂ, ਕਿਉਂਕਿ ਇੱਕ ਘਰ 'ਚ ਜਿੱਥੇ ਅਸੀਂ ਆਏ ਉਹਨਾਂ ਤੇ ਪਹਿਲਾਂ ਦੋ ਪਰਚੇ ਹੈਗੇ ਐਨਡੀ ਦੇ ਔਰ ਦੂਜੇ ਘਰ 'ਚ ਸ਼ਰਾਬ ਦੇ ਪੁਰਾਣੇ ਕੁਝ ਪਰਚੇ, ਇਨਫੈਕਟ ਰੀਸੈਂਟਲੀ ਵੀ ਇੱਕ ਐਕਸਾਈਜ਼ ਦਾ ਪਰਚਾ ਹੋਇਆ ਸੀਗਾ। ਬਟ ਫਿਲਹਾਲ ਕੁਝ ਨਹੀਂ ਹੈ ਜੀ, ਬਟ ਸਾਡੀ ਸਰਚ ਜਾਰੀ ਹੈ, ਕੁਝ ਵੀ ਸਾਨੂੰ ਮਿਲਦਾ ਤਾਂ ਅਸੀਂ ਐਜ਼ ਪਰ ਲਾਅ
ਜਿਹੜੇ ਨਸ਼ੇ ਦੇ ਵਪਾਰੀ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਕਿਵੇਂ ਕਰਨਾ ਚਾਹੁੰਦੇ ਹੋ ਵੀ?
ਨਸ਼ੇ ਦੇ ਵਪਾਰੀ ਤੇ ਤਾਂ ਸਾਡੀ ਬਿਲਕੁਲ ਸਿੰਗਲ ਮੈਸੇਜ ਇਹੀ ਅਪੀਲ ਹੈ ਕਿ ਤੁਸੀਂ ਇਹ ਕੰਮ ਛੱਡ ਦਿਓ, ਨਹੀਂ ਤਾਂ ਤੁਹਾਡੀ ਸਾਰੀ ਪ੍ਰਾਪਰਟੀਆਂ ਵੀ ਜ਼ਬਤ ਹੋ ਜਾਣਗੀਆਂ। ਹੁਣ ਸਾਨੂੰ ਬਿਲਕੁਲ ਕਲੀਅਰ ਡਾਇਰੈਕਸ਼ਨਸ ਹੈ ਔਰ ਸਾਨੂੰ ਪਿੱਛੇ ਵੀ ਸਕਸੈਸ ਮਿਲੀ ਹੈ। ਖੰਨਾ ਜ਼ਿਲ੍ਹੇ 'ਚ ਹੀ ਅਸੀਂ ਕਈ ਕਰੋੜਾਂ ਦੀ ਪ੍ਰਾਪਰਟੀ ਅਟੈਚ ਕਰਾ ਚੁੱਕੇ ਹਾਂ ਤੇ ਨਾਲ ਹੁਣ ਤਾਂ ਸਾਨੂੰ ਸ਼ੁਰੂ ਤੋਂ ਹੀ ਇਹਦਾ ਡਾਇਰੈਕਸ਼ਨ ਬੜੀ ਕਲੀਅਰ ਹੈ ਕਿ ਨਸ਼ੇ ਤੇ there is zero tolerance. ਜੋ ਵੀ ਫੜਿਆ ਜਾਂਦਾ ਉਹਦੇ ਤੇ ਐਜ਼ ਪਰ ਲਾਅ ਕਾਰਵਾਈ ਹੋਏਗੀ। Thank you.